ਸਾਰਿਆਂ ਦਾ ਧੰਨਵਾਦ ਕਰਦੇ ਹੋਏ ਸਾਰੇ ਮਿਲ ਕੇ ਇੱਕ ਇੱਕ ਅੰਤਰਾ ਕਹਿਣਾ ਸਾਰਿਆਂ ਨੇ। ਹੋ ਤੇਰੇ ਨੱਕ ਦਾ ਕੋਕਾ ਨੀ ਪਿਆ, ਹੋ ਦੱਸਦਾ ਏ ਨੀ ਤੂੰ ਤਾਂ ਕਰਨਾ ਸੀ ਧੋਖਾ। ਹਾਏ ਹੀਰੀਏ ਨੀ ਤੂੰ ਤਾਂ ਉਹ ਕਰਨਾ ਸੀ ਧੋਖਾ।
ਤੇਰੇ ਗਲ ਦਾ ਗਹਿਣਾ ਨੀ, ਗਹਿਣਾ ਨੀ, ਹੋ ਗਲ ਦਾ ਗਹਿਣਾ ਨੀ ਪਿਆ, ਦੱਸਦਾ ਏ ਨੀ ਸਦਾ ਪੇਕੇ ਨੀ ਓ ਰਹਿਣਾ। ਹਾਏ ਹੀਰੀਏ ਨੀ ਸਦਾ ਪੇਕੇ ਨੀ ਓ ਰਹਿਣਾ।
ਤੇਰੇ ਕੰਨਾਂ ਦੇ ਨੀ ਵਾਲੇ ਪਏ ਦੱਸਦੇ ਨੇ ਨੀ ਦੁੱਖ ਉਹ ਪੈ ਗਏ ਨੇ ਵਾਲੇ। ਜਾ ਝੂਠੀਏ ਨੀ ਦੁੱਖ ਪੈ ਗਏ ਨੇ ਵਾਲੇ। ਓ ਜਾ ਝੂਠੀਏ ਨੀ ਦੁੱਖ ਪੈ ਗਏ ਨੇ ਵਾਲੇ।
ਤੇਰੇ ਸਿਰ ਦਾ ਤਾਲੂ ਨੀ, ਹਾਏ ਸਿਰ ਦਾ ਤਾਲੂ ਨੀ ਪਿਆ, ਦੱਸਦਾ ਏ ਨੀ ਤੇਰਾ ਦੁੱਖ ਮੈਨੂੰ ਖਾ ਲੂ। ਹਾਏ ਹੀਰੀਏ ਨੀ ਤੇਰਾ ਦੁੱਖ ਮੈਨੂੰ ਖਾ ਲੂ।
ਪਤਾ ਕੀ ਗੱਲ ਹੈ, ਮੈਂ ਪ੍ਰਬੰਧਕਾਂ ਨੂੰ ਬੇਨਤੀ ਕਰਕੇ ਜਾਣਾ, ਮੈਂ ਤਾਂ ਪਤਾ ਨਹੀਂ ਆਉਣਾ ਪਤਾ ਨਹੀਂ ਨਾ, ਪਰ ਲਿਸਟ ਚੰਗੂ ਬਣਾ ਲਿਆ ਕਰੋ ਵੀ ਕਿਹੜੇ ਕਲਾਕਾਰ ਨੂੰ ਕਦੋਂ ਟਾਈਮ ਦੇਣਾ। ਹਾਂ, ਬਹੁਤ ਵਧੀਆ ਅਰੇਂਜਮੈਂਟ ਹੈ ਪੰਛੀ ਹੋਰਾਂ ਦਾ, ਪ੍ਰਧਾਨ ਸਾਹਿਬ ਦਾ, ਨੱਡਾ ਸਾਹਿਬ ਦਾ, ਦਲੇਰ ਦਾ। Thank you ਕਰਦਾ ਬਾਬਾ ਆਰ ਜੀ। ਤੇਰੇ ਹੱਥਾਂ ਦੇ ਛੱਲੇ ਨੀ ਛੱਲੇ ਛੱਲੇ ਛੱਲੇ, ਤੇਰੇ ਹੱਥਾਂ ਦੇ ਛੱਲੇ ਨੀ ਪਏ, ਦੱਸਦੇ ਨੇ ਨੀ ਯਾਰ ਰਹਿ ਜਾਣ ਕੱਲੇ। ਨੀ ਯਾਰ ਰਹਿ ਜਾਣ ਕੱਲੇ।
ਤੇਰੇ ਹੱਥਾਂ ਵਾਲੀ ਮਹਿੰਦੀ, ਹੱਥਾਂ ਵਾਲੀ ਮਹਿੰਦੀ ਦੱਸਦੀ ਏ ਨੀ ਕੁਝ ਮੂੰਹੋਂ ਕਿਉਂ ਨੀ ਕਹਿੰਦੀ, ਹਾਏ ਹੀਰੀਏ ਨੀ ਕੁਝ ਮੂੰਹੋਂ ਕਿਉਂ ਨੀ ਕਹਿੰਦੀ, ਹਾਏ ਹੀਰੀਏ ਨੀ ਕੁਝ ਮੂੰਹੋਂ ਕਿਉਂ ਨੀ ਕਹਿੰਦੀ। ਗੱਲ ਇਹ ਬਣ ਜਾ, ਜਿਵੇਂ ਬੂਟੇ ਮੁਹੰਮਦ ਦਾ ਮੇਲਾ ਸੀ ਦੇਖਦੇ ਨਾ ਲਾਈਵ ਚੱਲਦਾ, ਸਾਰੇ ਕਲਾਕਾਰ ਇਕੱਠੇ ਹੋ ਜਾਂਦੇ ਆ ਬਾਅਦ ਵਿੱਚ, ਉਹ ਗਰਾਰੀਆਂ ਮਾਰਦੇ ਆ ਤੇ ਅਸੀਂ ਗਰਾਰੇ ਮਾਰਦੇ ਆ। ਅੱਜ ਸਵਾਦ ਆ ਵੀ ਮਾਨਕ ਸਾਹਿਬ ਦਾ ਮੇਲਾ ਹੋ ਰਿਹਾ, ਤਾੜੀ ਮਾਰ ਦਿਓ। ਮੈਨੂੰ ਅੱਜ ਪਤਾ ਲੱਗਿਆ ਵਾਕਈ ਮਾਨਕ ਸਾਹਿਬ ਦਾ ਅੱਜ ਮੇਲਾ ਹੋ ਰਿਹਾ।
ਆ ਜ਼ਹੀਰ ਮਾਨ ਮੇਰੀ ਹੁੰਦੀ ਤੇ ਹੋ ਮਹਿੰਦੀ ਮੂਲ ਨਾ ਲਾਉਂਦੀ, ਨਾ ਬੰਨਦੀ ਸ਼ਗਨਾਂ ਦੇ ਕੰਨ ਤੇ ਨਾ ਗੀਤ ਖੁਸ਼ੀ ਦੇ ਗਾਉਂਦੀ।
ਗੱਲ ਹੈ ਸਾਨੂੰ ਬੁਲਾਉਣਾ ਹੀ ਆਪਣਾ ਪਰਿਵਾਰ ਆ। ਪ੍ਰਧਾਨ ਸਾਹਿਬ ਕੇ ਆਪ ਸਾਊਂਡ ਤੇ ਮਜੀਸ਼ੀਅਨ ਬੁਲਾ ਲਿਆ ਕਰੋ, ਬਹੁਤ ਵੱਡਾ ਇਹਨੇ ਕਾਰੀਗਰ ਬੰਦੇ ਆ, ਰੱਬ ਵਰਗੇ ਆਏ। ਬਹੁਤ ਮਿਹਰਬਾਨੀ, thank you. ਅੱਛਾ ਠੀਕ ਹੈ, ਬਹੁਤ ਮਿਹਰਬਾਨੀ ਪੰਛੀ ਸਾਹਿਬ। ਤੇਰਾ ਚਾਚਾ ਏ ਜਿਹੜਾ, ਚਾਚਾ ਚਾਚਾ ਏ ਜਿਹੜਾ ਮੈਨੂੰ ਦੱਸਦਾ ਏ ਨੀ ਤੈਨੂੰ ਲੈ ਜੂ ਸਾਦਾ ਖੜਾ, ਏ ਹੀਰੀਏ ਨੀ ਤੈਨੂੰ ਲੈ ਜੂ ਸਦਾ ਖੜਾ।
ਤੇਰੇ ਗਲ ਦਾ ਨੀ ਗਹਿਣਾ ਪਿਆ ਦੱਸਦਾ ਏ ਨੀ ਸਦਾ ਪੇਕੇ ਨੀ ਓ ਰਹਿਣਾ, ਜਾ ਝੂਠੀਏ ਨੀ ਸਦਾ ਪੇਕੇ ਨੀ ਓ ਰਹਿਣਾ, ਜਾ ਝੂਠੀਏ ਨੀ ਸਦਾ ਪੇਕੇ ਨੀ ਓ ਰਹਿਣਾ।
ਤੇਰੀ ਕਹਾਣੀ ਏ ਘੋੜੀ, ਹਾਏ ਕਹਾਣੀ ਏ ਘੋੜੀ ਪਈ ਦੱਸਦੀ ਏ ਸਾਡੀ ਉਹ ਬਣ ਗਈ ਏ ਜੋੜੀ, ਜਾਂ ਸੋਹਣੀਏ ਨੀ ਸਾਡੀ ਬਣ ਗਈ ਏ ਜੋੜੀ, ਹਾਏ ਹੀਰੀਏ ਨੀ ਸਾਡੀ ਬਣ ਗਈ ਏ ਜੋੜੀ। ਬੋਲੇ ਸੋ ਨਿਹਾਲ।
ਇਸ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਲਾਈਵ ਦੇਖ ਰਹੇ ਪ੍ਰੋਗਰਾਮ ਦੇਸ਼ਾਂ ਵਿਦੇਸ਼ਾਂ 'ਚ ਮੇਰੇ ਭੈਣ ਭਰਾ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੇ ਕੋਈ ਸਾਡੀ ਟੀਮ ਕੋਲੋਂ, ਸਾਡੇ ਪਿੰਡ ਨਿਵਾਸੀਆਂ ਕੋਲੋਂ, ਸਾਡੇ ਪ੍ਰਬੰਧਕਾਂ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋ ਗਈ ਹੋਵੇ, ਜਾਣੇ ਅਣਜਾਣੇ ਵਿੱਚ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਹੋਵੇ, ਅਸੀਂ ਹੱਥ ਜੋੜ ਕੇ ਦੂਰ ਦਰੇਡੇ ਬੈਠੇ ਸੱਜਣ ਭੈਣ ਭਰਾਵਾਂ ਤੋਂ ਮਾਫੀ ਮੰਗਦੇ ਹਾਂ। ਮੈਂ ਸੁਖਵਿੰਦਰ ਲੱਡਾ ਜੀ ਦਾ, ਪਿੰਡ ਨਿਵਾਸੀਆਂ ਦਾ, ਸਾਡੇ ਵੱਡੇ ਭਾਜੀ ਦੋ ਸ਼ਬਦ ਬੋਲ ਕੇ ਉਸ ਤੋਂ ਬਾਅਦ ਸਮਾਪਤੀ।
ਲਾਲੀ ਮੇਰੇ ਲਾਲ ਦੀ ਜਿੱਤ ਦੇਖਾਂ ਤਿਤ ਲਾਲ। ਪੰਛੀ ਸਾਹਿਬ, ਪੰਛੀ ਸਾਹਿਬ, ਲਾਲੀ ਮੇਰੇ ਲਾਲ ਦੀ ਜਿੱਤ ਦੇਖਾਂ ਤਿਤ ਲਾਲ, ਲਾਲੀ ਵੇਖਣ ਮੈਂ ਗਈ, ਮੈਂ ਵੀ ਹੋ ਗਈ ਲਾਲ। ਮੈਨੂੰ ਵੀ ਇਦਾਂ ਲੱਗਦਾ ਮੈਂ ਵੀ ਕਲਾਕਾਰ ਹੀ ਹਾਂ।
ਤੁਸੀਂ ਕਲਾਕਾਰਾਂ ਨੂੰ ਪੇਸ਼ ਕਰਦੇ ਆ, ਕਲਾਕਾਰਾਂ ਨੂੰ ਪੇਸ਼ ਕਰਨਾ ਜਿਹੜਾ ਉਹ ਸਭ ਤੋਂ ਵੱਡਾ ਕਲਾਕਾਰ ਹੁੰਦਾ।
ਤੇ ਬਹੁਤ ਹੀ ਸਵਾਦ ਆਇਆ ਅੱਜ। ਤੇ ਮੈਂ ਸਮੁੱਚੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਇਹ ਮੇਲਾ, ਉਹਨਾਂ ਦਾ ਧੰਨਵਾਦ ਕਰਦਾ। ਪ੍ਰਬੰਧਕ ਜਿਹੜੀ ਟੀਮ ਆ ਸਾਡੀ ਸਮੁੱਚੀ, ਜਿਹੜੀ ਪੰਚਾਇਤ ਆ ਨਗਰ ਜਗਪਾਲਪੁਰ ਦੀ, ਉਸ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਜਿਨ੍ਹਾਂ ਜਿਨ੍ਹਾਂ ਸੱਜਣਾ ਨੇ ਦਾਨ ਦੀ ਰਾਸ਼ੀ ਦੇ ਨਾਲ ਸਾਨੂੰ ਨਵਾਜਿਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਦੂਰ ਦਰਾਡੇ ਤੋਂ ਆਈਆਂ ਸੰਗਤਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਜਿੰਨੇ ਵੀ ਕਲਾਕਾਰ ਸਾਡੇ ਕੋਲ ਮਹਿਨਾਜ ਸ਼ਖਸੀਅਤਾਂ ਦੇ ਰੂਪ ਦੇ ਵਿੱਚ ਯੁੱਧਵੀਰ ਮਾਨਕ ਸਾਹਿਬ, ਉਹਨਾਂ ਦਾ ਸਮੁੱਚਾ ਪਰਿਵਾਰ, Sukhwinder Panchhi ਜੀ, ਬੂਟਾ ਮਾਮਾ ਜੀ, ਦਲਵਿੰਦਰ ਦਿਆਲਪੁਰੀ, ਸਾਰੇ ਜਿੰਨੇ ਵੀ ਕਲਾਕਾਰ ਸਾਡੇ ਕੋਲ ਪਹੁੰਚੇ ਆ, ਅਸੀਂ ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਜਗਪਾਲਪੁਰ ਦੀ ਸਮੁੱਚੀ ਆਵਾਮ ਜਿਹੜਾ ਧੰਨਵਾਦ ਕਰਦੇ ਆ। ਜੇ ਕੋਈ ਤਰੁੱਟੀ ਰਹਿ ਗਈ ਹੋਵੇ, ਕਿਉਂਕਿ ਮੇਲਾ ਬਹੁਤ ਵੱਡਾ ਹੁੰਦਾ, ਛੋਟੇ ਛੋਟੇ ਕਾਰਜ ਕਰਨ ਲਈ ਬਹੁਤ ਮੁਸ਼ਕਲ ਪੈਦਾ ਹੁੰਦੀ ਆ, ਮੇਲੇ ਦਾ ਮੂੰਹ ਬਹੁਤ ਵੱਡਾ ਹੁੰਦਾ, ਜੇ ਕੋਈ ਤਰੁੱਟੀ ਰਹਿ ਗਈ ਹੋਵੇ, ਸਾਡੇ ਕੋਲੋਂ ਕੋਈ ਅਪਸ਼ਬਦ ਬੋਲ ਹੋ ਗਿਆ ਹੋਵੇ ਤਾਂ ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣਾ। ਅੱਗੇ ਤੋਂ ਸ਼ੁੱਧ ਬਾਣੀ ਬੋਲਣ ਦੀ ਤੇ ਵਧੀਆ ਕਾਰਜ ਕਰਨ ਵਾਸਤੇ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰਨੀ। ਇੰਨਾ ਹੀ ਕਹਿੰਦਾ ਸਮੁੱਚੀ ਆਵਾਮ ਦਾ ਧੰਨਵਾਦ ਕਰਦੇ ਆ ਜੀ ਅੱਜ ਦੇ ਮੇਲੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।